ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, 27 ਜਨਵਰੀ ਦਿਨ ਸੋਮਵਾਰ ਨੂੰ ਮੈਰਾਥਨ ਆਰਗੇਨਾਈਜ਼ ਕਰਵਾਈ ਜਾ ਰਹੀ ਹੈ ਐਸਐਸਪੀ ਕਪੂਰਥਲਾ ਵੱਲੋਂ, ਤੇ ਤੁਸੀਂ ਸਾਰਿਆਂ ਨੇ ਜੇਜੇ ਸਕੂਲ ਦੇ ਵਿੱਚ ਹਾਜ਼ਰ ਹੋਣਾ। ਮੈਂ ਵੀ 8 ਵਜੇ ਆ ਰਿਹਾ ਤੇ ਤੁਸੀਂ ਸਾਰਿਆਂ ਨੇ ਪਹੁੰਚਣਾ। ਤੇ ਉੱਥੇ ਅਸੀਂ ਜਿਹੜੇ ਸਾਡੇ ਦਲਦਲ ਦੇ ਵਿੱਚ ਫਸੇ ਹੋਏ ਲੋਕ ਨੇ, ਜਿਹੜੇ ਨਸ਼ਿਆਂ ਦੇ ਵਿੱਚ ਘੁੱਚ ਹੋਏ ਲੋਕ ਨੇ, ਉਹਨਾਂ ਸਾਰਿਆਂ ਨੂੰ ਆਪਾਂ ਜਾਗਰੂਕ ਕਰਨਾ ਚਾਹੁੰਦੇ ਹਾਂ। ਤੇ ਇਹ ਇਕੱਲੀਆਂ ਗੌਰਮੈਂਟ ਦਾ ਕੰਮ ਨਹੀਂ, ਇਕੱਲੀਆਂ ਪ੍ਰਸ਼ਾਸਨ ਦਾ ਕੰਮ ਨਹੀਂ ਜਾਂ ਐਸਐਸਪੀ ਸਾਹਿਬ ਦਾ ਕੰਮ ਨਹੀਂ, ਇਹ ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਬਣਦਾ ਕਿ ਅਸੀਂ ਸਾਰੇ ਇਕੱਠੇ ਹੋਈਏ ਤੇ ਇੱਕ ਮੁਹਿੰਮ ਚਲਾਈਏ ਤੇ ਇਸ ਮੁਹਿੰਮ ਦਾ ਹਿੱਸਾ ਬਣੀਏ। ਤੇ ਤੁਸੀਂ ਸਾਰਿਆਂ ਨੇ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ। ਤੇ ਮਿਲਦੇ ਹਾਂ 8 ਵਜੇ ਸਵੇਰੇ ਜੇਜੇ ਸਕੂਲ ਫਗਵਾੜਾ ਦੇ ਵਿੱਚ। Thank you very much. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਡਿਸਟ੍ਰਿਕਟ ਕਪੂਰਥਲਾ ਐਸਐਸਪੀ ਸਾਹਿਬਾਂ ਜੀ ਦੀ ਤਰਫ ਤੋਂ ਫਗਵਾੜਾ ਵਿਖੇ ਇੱਕ ਮੈਰਾਥਨ ਆਰਗੇਨਾਈਜ਼ ਕਰਵਾਈ ਜਾ ਰਹੀ ਹੈ। 27 ਜਨਵਰੀ ਨੂੰ ਇਹ ਮੈਰਾਥਨ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡਾ ਸੁਨੇਹਾ ਲੈ ਕੇ ਆ ਰਹੀ ਹੈ। ਹੈਲਦੀ ਲਾਈਫ ਸਟਾਈਲ ਅਪਣਾਉਣ ਵਾਸਤੇ, ਇੱਕ ਅੱਛਾ ਲਾਈਫ ਸਟਾਈਲ ਅਪਣਾਉਣ ਵਾਸਤੇ ਔਰ ਯੂਥ ਨੂੰ ਨਸ਼ਿਆਂ ਤੋਂ ਗੁਰੇਜ਼ ਕਰਨ ਵਾਸਤੇ ਇਹ ਜਿਹੜੀ ਮੈਰਾਥਨ ਇੱਕ ਵੱਡਾ ਸੁਨੇਹਾ ਲੈ ਕੇ ਆ ਰਹੀ ਹੈ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋਗੇ। ਇਹ ਪ੍ਰੋਗਰਾਮ 27 ਜਨਵਰੀ ਨੂੰ ਸਵੇਰੇ 8 ਵਜੇ ਜੇਜੇ ਸਕੂਲ ਫਗਵਾੜਾ ਵਿਖੇ ਕਰਵਾਇਆ ਜਾ ਰਿਹਾ ਔਰ ਮੈਂ ਵੀ ਉੱਥੇ ਪਹੁੰਚਾਂਗਾ। ਤੁਸੀਂ ਸਾਰੇ ਪਹੁੰਚੋ, ਇਸ ਮੈਰਾਥਨ ਨੂੰ ਤੁਸੀਂ, ਇਸ ਆਰਗੇਨਾਈਜੇਸ਼ਨ ਨੂੰ ਤੁਸੀਂ ਜੁਆਇਨ ਕਰੋ ਤਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕਰ ਸਕੀਏ। ਔਰ ਐਸਐਸਪੀ ਕਪੂਰਥਲਾ ਸਾਹਿਬ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਥ ਦਈਏ ਉਹਨਾਂ ਦਾ, ਇਸ ਆਰਗੇਨਾਈਜੇਸ਼ਨ ਦਾ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਪਹੁੰਚੋਗੇ। ਮਿਲਦੇ ਹਾਂ ਜੀ 27 ਜਨਵਰੀ ਨੂੰ 8 ਵਜੇ ਸਵੇਰੇ ਜੇਜੇ ਸਕੂਲ ਫਗਵਾੜਾ ਵਿਖੇ। ਸਤਿ ਸ਼੍ਰੀ ਅਕਾਲ।
ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਪਤੀਲਾ ਜੀ। ਤੰਦਰੁਸਤ ਪੰਜਾਬ, ਨਸ਼ਾ ਮੁਕਤ ਪੰਜਾਬ। ਦੋਸਤੋ, ਇਸੇ ਮੁਹਿੰਮ ਤਹਿਤ ਫਗਵਾੜਾ ਪੁਲਿਸ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਮੈਰਾਥਨ ਜੋ ਕਿ 27 ਜਨਵਰੀ ਨੂੰ ਕਰਵਾਈ ਜਾ ਰਹੀ ਹੈ, ਜੋ ਕਿ ਫਗਵਾੜਾ ਦੇ ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੀ ਹੋਈ ਵਾਪਸ ਐਵੀਐਨ ਸਕੂਲ ਵਿਖੇ ਪਹੁੰਚੇਗੀ। ਸੋ ਸਾਨੂੰ ਸਾਰਿਆਂ ਨੂੰ ਵੀ ਇਸ ਮੈਰਾਥਨ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ।
ਗੱਲ ਕੀ ਹੈ? ਇਹ ਪਤੀਲਾ ਜੀ।